ਦੇਣ ਬਾਈ।
ਮੈਂ ਜੀ ਘੱਟੋ ਘੱਟ ਇਹ ਟਰੈਕਟਰ ਤਰਾਨਵੇਂ ਤੋਂ ਲੈ ਕੇ ਸੋਲਾਂ ਸਾਲ ਵਾਹਿਆ, ਚਾਲੀ ਪੰਤਾਲੀ ਕਿੱਲੇ ਖੇਤੀ ਕਰਦੀ ਹੈ।
ਠੀਕ ਹੈ,
ਡਿਮਾਂਡ ਇਹਦੀ ਹੈਗੀ ਹੈ ਜੀ ਚਾਰ ਲੱਖ ਤੇ ਪੈਂਤੀ ਹਜ਼ਾਰ, ਤੇ ਸਵਾ ਚਾਰ ਲੱਖ ਦਾ ਟਰੈਕਟਰ ਆਪਾਂ ਮੌਕੇ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਬਈ। ਟਰੈਕਟਰ ਵੀ ਘੱਟ ਆ ਜਾਊਗਾ ਨਾ ਬਈ ਨਾਲ, ਸਾਈਡ ਗੇਅਰ ਚ ਆ ਗਿਆ।
ਹਾਂਜੀ ਹਾਂਜੀ, ਨਾਲ ਸਾਈਡ ਗਏ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਮੋਗੇ ਟਰੈਕਟਰ ਦੀ ਮੰਡੀ ਤੇ, ਤੇ ਬਾਈ ਗੁਰਮੀਤ ਆਪਣੇ ਨਾਲ ਆ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ੍ਰੀ ਅਕਾਲ ਜੀ ਬਾਈ ਜੀ, ਬਹੁਤ ਵਧੀਆ ਜੀ, ਤੁਹਾਡਾ ਧੰਨਵਾਦ ਜੀ ਇੱਥੇ ਆਉਣ 'ਤੇ।
ਠੀਕ ਹੈ ਬਾਈ ਜੀ।
ਹਾਂਜੀ, ਸਾਡੀ ਮੰਡੀ 'ਤੇ ਟਰੈਕਟਰ ਆਪਣੇ ਕੋਲ ਇਸ ਵਕਤ ਹੈਗੇ ਆ ਜੀ, ਯਾਨੀ ਜਿਹੜੇ ਇੱਥੇ ਇੱਥੇ ਆ ਅੱਠ ਤੋਂ ਦਸ ਟਰੈਕਟਰ ਆ, ਬਾਕੀ ਘਰਾਂ 'ਚ ਵੀ ਖੜੇ ਹੁੰਦੇ ਆ।
ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਨੇ ਬਾਈ ਜੀ ਆਪਣੇ ਕੋਲੇ? ਠੀਕ ਹੈ, ਠੀਕ ਹੈ ਜੀ, ਠੀਕ ਹੈ। ਮੰਨ ਕੇ ਪੰਦਰਾਂ ਵੀਹ ਟਰੈਕਟਰ ਹੁੰਦੇ ਨੇ ਤਕਰੀਬਨ।
ਹਾਂਜੀ, ਇੰਨੇ ਕੁ ਹੁੰਦੇ ਆ।
ਠੀਕ ਹੈ ਜੀ। ਡਾਊਨ ਮਾਡਲ, ਟੌਪ ਮਾਡਲ ਦੋਨੇ ਹੁੰਦੇ ਨੇ ਬਾਈ ਜੀ?
ਸਭ ਤਰ੍ਹਾਂ ਦੇ ਰਲਵੇਂ ਮਿਲਵੇਂ ਜੀ, ਜਿੰਨੇ ਵਾਲਾ ਹੈਗਾ, ਕੋਈ ਘੱਟ ਵਾਲੇ ਵੀ ਵੱਧ ਵਾਲੇ ਵੀ, ਜੇ ਜੇ ਤਰ੍ਹਾਂ ਚਾਹੀਦਾ ਉਹੋ ਜਿਹੇ ਟਰੈਕਟਰ ਮਿਲ ਜਾਂਦੇ ਆਪਣੇ ਕੋਲ।
ਠੀਕ ਹੈ ਬਾਈ ਜੀ। ਤੇ ਸਕਰੀਨ ਉੱਪਰ ਨੰਬਰ ਹੈਗਾ ਬਾਈ ਦਾ, ਕੰਟੈਕਟ ਕਰਕੇ ਟਰੈਕਟਰ ਖਰੀਦ ਲਿਓ। ਤੇ Swaraj ਅੱਠ ਸੌ ਪਚਵੰਜਾ ਤੋਂ ਵੀਡੀਓ ਸਟਾਰਟ ਕਰਦੇ। ਮਾਡਲ ਬਾਈ ਜੀ ਇਹ?
ਇਹ ਮਾਡਲ ਨੜਿਨਵੇਂ ਜੀ।
ਠੀਕ ਆ ਬਾਈ ਜੀ। ਇਹ ਜਿਵੇਂ ਆਪਾਂ ਲਾ ਕੇ ਚੱਲੀਏ ਨਾ, ਜਿਹੜੇ ਹੁਣ ਚੌਵੀ ਮਾਡਲ ਚ ਕਾਲੇ ਰਿੰਮਾਂ ਵਾਲੇ ਉਹ ਕੱਢੇ ਗਏ ਟਰੈਕਟਰ ਨਾ, ਦੋ ਸੌ ਪੀਸ, ਇਹ ਉਸ ਹਿਸਾਬ ਦੇ ਪੀਸ ਆਏ ਸੀ ਨਾ ਬਾਈ?
ਹਾਂਜੀ, ਬਸ ਸਪੈਸ਼ਲ ਹੀ ਸੀ ਇਹ।
ਠੀਕ ਆ, ਸਪੈਸ਼ਲੀ ਜੇ ਬਾਈ।
ਹਾਂ, ਇਕੱਲੇ ਨੜਿਨਵੇਂ 'ਚ ਹੀ ਆਏ ਆ ਇਹ।
ਠੀਕ ਆ ਬਾਈ ਜੀ।
ਅਤੇ ਹਾਂਜੀ, ਸਾਰਾ ਜੈ ਪੂਰਾ ਜੀ ਓਕੇ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਅਤੇ ਰੰਗ ਪੇਂਟ ਦੀ ਵੀ ਗਾਰੰਟੀ, ਯਾਨੀ ਰੀਜਨਲ ਹੀ ਆ ਸਾਰਾ ਜੋ ਕੁਛ ਹੈਗਾ।
ਤੇ ਨੜਿਨਵੇਂ ਮਾਡਲ ਹੈਗਾ। ਇੰਜਨ ਗੇਅਰ ਬਾਈ? ਠੀਕ ਹੈ ਜੀ,
ਜਿ ਹਾਂ, ਜਿੱਥੋਂ ਲਿਆ ਸੰਭਾਈ ਚੱਲੇ ਜੀ, ਬਾਕੀ ਜੋ ਜਿੱਥੋਂ ਲਿਆ ਉੱਦਾਂ ਹੀ ਲਿਆ ਵਾ, ਕੋਈ ਦੁਬਾਰਾ ਪੇਂਟ ਨਹੀਂ ਵੱਜਿਆ ਹੈਗਾ।
ਠੀਕ ਹੈ, ਜਿੰਮੇ ਦਾ ਹੈਗਾ। ਇਹ ਹਿਸਾਬ ਨਾਲ ਫਿਰ ਸਮਾਈ ਚ ਚੱਲਿਆ ਲੱਗਦਾ ਨਾ ਵੀ ਬਹੁਤਾ। ਠੀਕ ਆ ਬਾਈ ਜੀ।
ਹਾਂਜੀ,
ਤੇ ਟਾਇਰ ਬਾਈ ਜੀ ਇਹਦੇ?
ਟਾਇਰ ਇਹਦੇ ਜੀ ਮਗਰਲੇ ਹੋਣਗੇ ਅੱਸੀ ਪਚਾਸੀ ਪੈਸੇ, ਮੂਹਰਲੇ ਨੱਬੇ ਪਚਾਨਵੇਂ ਪੈਸੇ।
ਲੈ ਵੀ ਮੂਹਰਲੇ ਨੱਬੇ ਪਚਾਨਵੇਂ ਪੈਸੇ ਹੈਗੇ ਤੇ ਕੰਡੀਸ਼ਨ ਦਾ ਪੂਰਾ ਫੁੱਲ ਸੋਹਣਾ। ਤੇ ਇਹਦੀ ਡਿਮਾਂਡ ਬਾਈ ਜੀ?
ਡਿਮਾਂਡ ਇਹਦੀ ਬਾਈ ਜੀ ਹੈਗੀ ਦੋ ਲੱਖ ਵੀਹ ਹਜ਼ਾਰ ਰੁਪਈਆ, ਅਤੇ ਮੌਕੇ 'ਤੇ ਮਾਣ ਤਾਣ ਹੋ ਜੂ ਇਹ 'ਚ।
ਠੀਕ ਹੈ ਜੀ, ਠੀਕ ਹੈ। ਮੌਕੇ ਤੇ ਹਰੇਕ ਟਰੈਕਟਰ 'ਚ ਮਾਨਦਾਨ ਹੋ ਹੀ ਜਾਊਗਾ ਨਾ?
ਹਾਂਜੀ ਹਾਂਜੀ ਹਾਂਜੀ
ਠੀਕ ਆ ਬਾਈ ਜੀ। ਤੇ ਅੱਗੇ ਦਿਖਾਉਣਾ ਤੁਹਾਨੂੰ ਬਾਈ ਜੀ ਐਚ ਐਮ ਟੀ ਪੱਚੀ ਗਿਆਰਾਂ, ਤੇ ਜਿਵੇਂ ਆਪਾਂ ਕਹਿ ਲਈਏ ਪੁਰਾਣਾ ਖੁੰਡਾ ਨਾ ਬਾਈ ਜੀ। ਤੇ ਇਹ ਟਰੈਕਟਰ ਨੇ ਬਾਈ ਜੀ, ਇਹ ਟਰੈਕਟਰ ਜਦੋਂ ਆਏ ਸੀ ਉਦੋਂ ਬਲੈਕ 'ਚ ਮਿਲਦੇ ਹੁੰਦੇ ਸੀ ਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ ਜੀ,
ਹੁਣ ਵੀ ਬਹੁਤ ਘੱਟ ਆ, ਜਿਹਦੇ ਕੋਲ ਹੈਗਾ ਕੋਈ ਵੇਚਦਾ ਨਹੀਂ ਗਾ, ਜਿਹਦੇ ਕੋਲ ਕਿਉਂ ਖਰਚਾ ਘੱਟ ਆ, ਟਰਾਲੀ ਦਾ ਕੰਮ ਕਰੇ, ਪੱਠੇ ਦੱਸੇ ਤੇ ਰੱਖੇ ਵੇ ਆ
ਠੀਕ ਆ, ਠੀਕ ਆ। ਪੰਜ ਸੱਤ ਕਿੱਲਿਆਂ ਵਾਲੀ ਜ਼ਮੀਨ ਦਾ ਪੂਰਾ ਤੋਹਫਾ ਟਰੈਕਟਰ ਹੀ ਉਹਦੇ ਵਾਸਤੇ ਨਾ ਬਾਈ।
ਕੋਈ। ਹਾਂਜੀ ਹਾਂਜੀ ਹਾਂਜੀ। ਮੈਂ ਜੀ ਘੱਟੋ ਘੱਟ ਇਹ ਟਰੈਕਟਰ ਤਰਾਨਵੇਂ ਤੋਂ ਲੈ ਕੇ ਸੋਲਾਂ ਸਾਲ ਵਾਹਿਆ, ਚਾਲੀ ਪੰਤਾਲੀ ਕਿੱਲੇ ਖੇਤੀ ਕਰਦੀ ਇਹ ਇਕੱਲੇ ਪੱਠੇ ਇਹਦੇ ਨਾਲ ਹੀ।
ਠੀਕ ਹੈ। ਇਹਦੇ ਨਾਲ ਫਿਰ ਉਹ ਜੇ ਆਪਾਂ ਲਾ ਕੇ ਚੱਲੇ ਬਾਈ ਜੀ, ਹੁਣ ਵਾਲੇ ਮੁੰਡਿਆਂ ਨੂੰ ਇਹੋ ਜਿਹਾ ਕੀ ਹੋ ਗਿਆ,
ਰੌਲਾ ਹੀ ਇਹ ਜੀ ਹੁਣ ਜੀ। ਨਹੀਂ, ਬਾਕੀ ਵੈਸੇ ਚਲੋ ਬੱਸ ਇਹਨਾਂ ਦੇ ਵੀ ਨਹੀਂ, ਹੁਣ ਹੁਣ ਸੰਦ ਹੀ ਉਹੋ ਜਿਹੇ ਆ ਗਏ, ਛੋਟੇ ਟਰੈਕਟਰਾਂ ਦੇ ਬੱਸ ਦਾ ਕੰਮ ਹੀ ਨਹੀਂ ਰਿਹਾ ਹੈਗਾ।
ਜ਼ਮੀਨਾਂ ਵੀ ਡੱਕ ਹੋ ਗਈਆਂ ਨੇ। ਠੀਕ ਹੈ, ਠੀਕ ਹੈ। ਟਾਈਮ ਥੋੜਾ ਘੱਟ ਕਰਕੇ ਲੋਕ ਉਹ ਨੇ ਨਾ ਸਪੈਂਡ ਜ਼ਿਆਦਾ।
ਬਸ ਹੁਣ ਜਿਹੜੇ ਹੁਣ ਮੰਨ ਲਓ ਐਲੀਮੈਂਟ ਆ ਉਹ ਸਾਰੇ ਨਾ ਮਾੜੇ ਟਰੈਕਟਰ ਮਗਰ ਪੈਂਦਾ ਹੀ ਨਹੀਂ ਕੋਈ ਹੁਣ, ਨਾ ਸੁਪਰ ਸੀਟਰ, ਨਾ ਰੂਟਾਵੇਟਰ, ਨਾ ਪਲੌ ਨਾ ਕੋਈ ਤਵੀਆਂ।
ਹਾਂ, ਠੀਕ ਹੈ,
ਉਦੋਂ ਹਲ ਸੁਹਾਗਾ ਹੁੰਦਾ ਸੀ, ਉਹਨਾਂ ਕੇ ਡੰਗ ਸਾਰੀ ਜਾਂਦੇ ਸੀ।
ਠੀਕ ਹੈ। ਤੁਹਾਡੇ ਹਿਸਾਬ ਨਾਲ ਹੁਣ ਵਾਲਾ ਟਾਈਮ ਵਧੀਆ ਕਿ ਬਈ ਪੁਰਾਣਾ?
ਨਹੀਂ, ਮੇਰੇ ਹਿਸਾਬ ਨਾਲ ਤਾਂ ਪੁਰਾਣਾ ਵਧੀਆ ਜੀ।
ਪੁਰਾਣਾ ਵਧੀਆ,
ਹਾਂ, ਜਿਹੜੇ ਹਿਸਾਬ ਨਾਲ ਖਰਚੇ ਕਰਨੇ ਮੰਨਾਂਗੇ ਤਾਂ।
ਖਰਚੇ ਕਰਨੇ ਮੰਨੇ ਨਾ।
ਹੁਣ ਜਿਹੜਾ ਕੋਈ ਮੰਨ ਕੇ ਚੱਲੋ ਵੀ ਮੈਂ ਤੁਹਾਨੂੰ ਜਿਵੇਂ ਦੱਸਦਾ, ਮੈਂ ਪੰਤਾਲੀ ਕਿੱਲੇ ਖੇਤੀ ਇਹ ਨਾਲ ਕਰਦਾ ਰਿਹਾ, ਅਤੇ ਅੱਜ ਕੱਲ੍ਹ ਪੰਜ ਸੱਤ ਕਿੱਲੇ ਵਾਲੇ ਕੋਲ ਹੀ ਬਾਈ ਫੋਰ ਬਾਈ ਫੋਰ ਹੀ ਹੈ।
ਠੀਕ ਹੈ ਜੀ। ਫੋਰ ਬਾਈ ਫੋਰ ਹੈ ਨਾ?
ਹਾਂ, ਥੋੜ੍ਹਾ ਜਿਹਾ ਜਿਵੇਂ ਮਰਜ਼ੀ ਰੱਖ ਲਓ, ਟੌਰ 'ਤੇ ਪੈ ਗਏ ਜਾਂ ਕਿਵੇਂ ਪੈ ਗਏ, ਬਚਤ ਕਰਨੇ, ਹਾਂ ਫੁਕਰ ਬਣ ਜਾਵੇ, ਯਾਨੀ ਬਚਤ ਵਾਲੇ ਪਾਸੇ ਨੂੰ ਨਹੀਂ ਜਾਂਦੇ ਲੋਕੀ।
ਠੀਕ ਆ, ਠੀਕ ਹੈ। ਸੋ ਫੁਕਰੀ ਫੁਕਰੇਬਾਜ਼ੀ ਕਹਿ ਲਈ ਹੈ ਨਾ। ਠੀਕ, ਬਚਤ ਵਾਲੇ ਪਾਸੇ ਨਹੀਂ ਜਾਂਦੇ।
ਹਾਂਜੀ,
ਠੀਕ ਆ ਬਾਈ ਜੀ। ਤੇ ਬਾਈ ਕਹਿੰਦਾ ਲਓ ਬਾਈ ਜੀ, ਚਾਲੀ ਤੋਂ ਪੰਤਾਲੀ ਕਿੱਲੇ ਬਾਈ ਆਹ ਟਰੈਕਟਰ ਨਾਲ ਜ਼ਮੀਨ ਵਾਹੁੰਦਾ ਰਿਹਾ ਹੈਗਾ। ਠੀਕ ਹੈ।
ਸੋਲਾਂ ਸਾਲ ਹੈ ਨਾ ਬਾਈ?
ਸੋਲਾਂ ਸਾਲ ਪਏ।
ਠੀਕ ਆ ਬਾਈ ਜੀ। ਤੇ ਇਹ ਮਾਡਲ ਕਿੰਨਾ ਬਾਈ ਜੀ?
ਇਹ ਬਾਨਵੇਂ ਜੀ।
ਠੀਕ ਆ। ਜਦੋਂ ਤੁਸੀਂ ਟਰੈਕਟਰ ਖਰੀਦਿਆ ਸੀ ਬਾਈ ਜੀ, ਇਹ ਤੁਸੀਂ ਵੀ ਬਲੈਕ ਚ ਲਿਆ ਸੀ ਫਿਰ?
ਨਹੀਂ ਬਾਈ, ਆਪਾਂ ਲਿਆ ਸੀ ਚੱਲਦਾ ਜੀ।
ਚੱਲਦਾ ਲਿਆ ਸੀਗਾ, ਮਤਲਬ ਨਵਾਂ ਨਹੀਂ ਲਿਆ ਸੀਗਾ।
ਹਾਂਜੀ, ਨਵਾਂ ਨਹੀਂ ਲਿਆ ਜੀ, ਆਪਾਂ ਤਰਾਨਵੇਂ ਚ ਲਿਆ ਸੀ, ਚੱਲਿਆ ਹੋਇਆ ਬਾਨਵੇਂ।
ਠੀਕ ਆ ਜੀ। ਤੇ ਇਹ ਹੈਗਾ ਬਾਈ ਜੀ ਬਾਨਵੇਂ ਮਾਡਲ। ਠੀਕ ਆ ਬਾਈ ਜੀ। ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਟਰੈਕਟਰ ਦੀ। ਉੱਪਰੋਂ ਜੇ ਕਹਿ ਲਈਏ ਨਾ ਬਾਈ, ਸੋ ਤਾਂ ਬਾਈ ਜਿਵੇਂ ਆਪਾਂ ਆਹ ਚੀਜ਼ ਤੋਂ ਉੱਪਰਲੀ ਪੇਂਟ ਹੋਈ ਹੈ ਨਾ ਬਾਈ ਜੀ।
ਇਹ ਪੇਂਟ ਹੋਈ ਵੀ ਆ, ਹਾਂਜੀ।
ਠੀਕ ਆ। ਬਾਕੀ ਤੁਸੀਂ ਦੇਖ ਸਕਦੇ ਬਾਈ ਸਵੇ ਬਾਕੀ ਸਵੇਰਾ ਓਰੀਜਨਲ ਆ।
ਬਾਕੀ ਸਾਰਾ ਰੀਜਨਲ ਆ ਜੀ, ਟੈਂਕੀ ਦਾ, ਮਗਰਾਡਾਂ ਦਾ, ਬਾਡੀ ਲਾਈਨ ਦਾ ਸਾਰਾ ਰੀਜਨਲ।
ਠੀਕ ਆ,
ਇਕੱਲਾ ਉੱਪਰਲਾ ਟਾਪਾ ਨਾ ਇਹ ਵੀ ਬਾਹਰ ਖੜਨੇ ਜਰ ਫੜ ਗਿਆ ਸੀ, ਉਹਦਾ ਕਰਕੇ ਇਕੱਲਾ ਉੱਪਰਲਾ ਟਾਕਾ ਪੇਂਟ ਹੋਇਆ ਵਾ, ਬਾਕੀ ਸਾਰਾ ਰੀਜਨਲ ਟਰੈਕਟਰ।
ਠੀਕ ਆ ਜੀ। ਠੀਕ ਆ। ਸੁੱਕਾ ਬਹੁਤ ਪਿਆ ਨਾ ਟਰੈਕਟਰ ਬਾਈ।
ਸੁੱਕਾ ਪਿਆ ਜੀ ਬਿਲਕੁਲ। ਹਾਂ,
ਠੀਕ ਆ ਬਾਈ। ਟਰੈਕਟਰ ਦੇਖ ਸਕਦੇ ਹੋ ਬਾਈ ਜੀ, ਪੂਰਾ ਸੁੱਕਾ ਟਰੈਕਟਰ ਪਿਆ ਹੈਗਾ। ਕਹਿੰਦੇ ਨਾ ਪੁਰਾਣਾ ਜਿਹੜਾ ਲੋਹਾ ਸੀ ਬਾਈ ਜੀ, ਤਕੜਾ ਸੀ ਹਨਾ।
ਬਹੁਤ ਜੀ। ਇਹਨੂੰ ਛੇਤੀ,
ਠੀਕ ਆ ਬਾਈ। ਜਿਹੜੇ ਹੁਣ ਵਾਲੇ ਟਰੈਕਟਰ ਦੇ ਨੇ ਬਾਈ ਜੀ, ਤੁਸੀਂ ਦੇਖ ਸਕਦੇ ਹੋ ਮਗਰਾਟ ਮਗਰੂਟ ਛੇਤੀ ਗਲ ਜਾਂਦੇ ਨੇ, ਪਰ ਇਹਦੇ ਮਗਰਾਟ ਹਜੇ ਵੀ ਉਵੇਂ ਦੇ ਉਵੇਂ ਪਏ ਨੇ ਨਾ ਬਾਈ।
ਹਾਂ, ਨਾਲ ਦੇ ਮਗਰਾੜ ਹੈ ਜੀ ਇਹ ਤਾਂ।
ਠੀਕ ਆ ਬਾਈ ਜੀ। ਬਾਕੀ ਦੇਖ ਸਕਦੇ ਬਾਈ ਜੀ।
ਤੇ ਬਾਕੀ ਇਹ ਡਬਲ ਪੈਡਲ 'ਚ ਹੈ ਜੀ, ਇਹ ਸਿੰਗਲ 'ਚ ਵੀ ਆਉਂਦੇ ਆ, ਇਹ ਡਬਲ ਪੈਡਲ ਹੈ ਜੀ।
ਠੀਕ ਹੈ ਜੀ, ਡਬਲ, ਠੀਕ ਹੈ ਜੀ। ਇਹ ਡਬਲ ਪੈਡਲ ਵਾਲਾ। ਠੀਕ ਆ ਬਾਈ ਜੀ। ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਹੈਗੀ ਬਾਈ ਜੀ ਇੱਕ ਲੱਖ ਵੀਹ ਹਜ਼ਾਰ ਰੁਪਈਆ, ਤੇ ਕੋਈ ਫਿਕਸ ਨਹੀਂ ਹੈ, ਜਾਣੀ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਇਹਦਾ ਤਾਂ ਮੈਂ ਪੁੱਛ ਕੇ ਜਾਊਂਗਾ ਬਾਈ, ਕਿਉਂਕਿ ਬਲੈਕ ਵਾਲਾ ਟਰੈਕਟਰ ਹੈ ਇਹ। ਮੌਕੇ ਤੇ ਬਾਈ ਇੱਕ ਵੀਹ ਹੈਗਾ।
ਮੌ ਹਾਂਜੀ, ਮੌਕੇ ਤੇ ਜੀ ਆਪਾਂ ਇਹ ਇੱਕ ਲੱਖ ਤੇ ਪੰਜ ਹਜ਼ਾਰ ਦਾ ਦੇ ਦਾਂਗੇ।
ਠੀਕ ਹੈ। ਲੈ ਬਈ ਇੱਕ ਲੱਖ ਤੇ ਪੰਜ ਹਜ਼ਾਰ ਦਾ ਬਾਈ ਦਾ ਜੱਸ ਜਾਂ ਨੋ ਹੀ ਆਉਣਾ।
ਹਾਂ,
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ ਸੱਠ ਦਾ।
ਸੱਠ ਦਾ ਜੀ, ਇਹ ਦੋ ਹਜ਼ਾਰ ਮਾਡਲ ਹੈ ਜੀ।
ਇਹ ਦੋ ਹਜ਼ਾਰ ਮਾਡਲ ਹੈਗਾ। ਇਹ ਤਾਂ ਕਹੀ ਸਕਦੇ ਨੇ ਬਈ ਸਾਰਾ ਓਰੀਜਨਲ ਹੀ ਟਰੈਕਟਰ ਹੈ ਨਾ।
ਹਾਂ, ਸਾਰਾ ਜੈਨੂਅਨ ਹੈ ਜੀ, ਇਹਦੇ ਵੀ ਮਗਰਾੜ, ਸ਼ੋ, ਬਾਡੀ ਲਾਈਨ, ਰੈਮ ਸਾਰਾ ਜੋ ਹੈ
ਠੀਕ ਆ ਬਾਈ, ਜਾਰਾ ਜੈਨੂਅਨ ਹੀ ਆ ਬਾਈ ਜੀ, ਪੰਜਾਬ ਨੰਬਰ ਹੈਗਾ।
ਜੈਨੂਅਨ ਹੀ ਹੈ ਸਾਰਾ। ਕਨੋਪੀ ਲੱਗੀ ਹੈ, ਹਾਂਜੀ, ਕਨੋਪੀ ਲੱਗੀ ਹੈ, ਡੈਕ ਡੁੱਕ ਲੱਗਿਆ, ਐਂਪ ਲੱਗਿਆ, ਸਭ ਕੁਝ ਨਾਲ ਹੀ ਹੈ ਜੀ।
ਠੀਕ ਆ ਬਾਈ ਜੀ।
ਤੇ ਇੰਜਨ ਗੇਅਰ ਦਾ ਪੂਰਾ ਓਕੇ ਜੀ, ਬਾਹ ਕੇ ਭਾਵੇਂ ਤਸੱਲੀ ਕਰਕੇ ਲੈ ਜੇ ਬੰਦਾ।
ਇੰਜਨ ਗੇਅਰ ਜੀ? ਠੀਕ ਆ ਜੀ। ਤੇ ਇਹਦੀ ਡਿਮਾਂਡ ਜੀ?
ਇਹਦੀ ਡਿਮਾਂਡ ਹੈਗੀ ਦੋ ਲੱਖ ਪਚਵੰਜਾ ਹਜ਼ਾਰ ਰੁਪਈਆ ਜੀ, ਤੇ ਦੋ ਲੱਖ ਤੇ ਚਾਲੀ ਹਜ਼ਾਰ ਦਾ ਜਾਣੀ ਆਪਾਂ ਦੇ ਦਾਂਗੇ।
ਠੀਕ ਆ ਜੀ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਇਹਦੇ ਜੀ ਮੰਨ ਕੇ ਚੱਲੋ ਵੀ ਚਾਰੇ ਹੀ ਅੱਸੀ ਪੈਸੇ ਹੈ।
ਠੀਕ ਹੈ। ਲੈ ਬਈ ਚੌਕੜਾ ਅੱਸੀ ਪੈਸੇ ਟਾਇਰ ਨੇਗੇ ਜੀ। ਅਰਜਨ ਨੋਵੋ ਮਹਿੰਦਰਾ ਛੇ ਸੌ ਪੰਜ ਡੀ I।
ਹਾਂਜੀ, ਇਹ ਇਹ ਸੋਲਾਂ ਮਾਡਲ ਹੈ ਜੀ।
ਤੇ ਇਹ ਮਾਡਲ ਜੀ? ਸੋਲਾਂ ਮਾਡਲ ਹੈਗਾ, ਬਿਨਾਂ ਚੇਂਜਰ ਵਾਲਾ ਨਾ ਬਾਈ ਜੀ।
ਹਾਂਜੀ,
ਠੀਕ ਆ ਬਾਈ ਜੀ। ਰੰਗ ਪੇਂਟ ਜੀ?
ਰੰਗ ਪੇਂਟ ਦਾ ਇਹ ਵੀ ਰੀਜਨਲ ਹੈ ਜੀ ਸਾਰਾ।
ਠੀਕ ਆ ਜੀ। ਤੇ ਇਹਦੀ ਡਿਮਾਂਡ ਜੀ?
ਇਹਦੀ ਡਿਮਾਂਡ ਤਾਂ ਹੈਗੀ ਜੀ ਪੰਜ ਲੱਖ ਤੇ ਪੈਂਤੀ ਹਜ਼ਾਰ ਰੁਪਈਆ।
ਠੀਕ ਆ ਜੀ।
ਹਾਂ, ਯਾਨੀ ਪੰਜ ਲੱਖ ਤੇ ਵੀਹ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਠੀਕ ਹੈ। ਲੈ ਵੀ ਪੰਜ ਲੱਖ ਤੇ ਵੀਹ ਹਜ਼ਾਰ ਦਾ ਟਾਇਰ ਤੁਸੀਂ ਦੇਖ ਸਕਦੇ ਬਾਈ ਜੀ। ਚੌਕੜਾ ਪਏ ਨੇਗੇ ਸੱਤਰ ਕੁ ਪੈਸੇ। ਠੀਕ ਹੈ, ਪੈਂਹਠ ਸੱਤਰ ਪੈਸੇ ਟਾਇਰ ਪਏ ਨੇਗੇ।
ਹਾਂਜੀ, ਸੱਤਰ ਕੁ ਪੈਸੇ ਹੈਗੇ ਚਾਰੇ।
ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ ਪੈਂਹਠ ਈ ਪੀ ਵਾਲਾ, ਤੇ ਸੋਲਾਂ ਦੇ ਟਾਇਰਾਂ 'ਚ ਆ।
ਤੇ ਪੈਂਹਠ ਈ ਪੀ ਆਈ।
ਤੇ ਬੈਕ ਟਾਇਰ ਬਾਈ ਜੀ?
ਬੈਕ ਟਾਇਰ ਇਹਦੇ ਮੰਨ ਕੇ ਚਲੋ ਪੰਜਾਹ ਪਚਵੰਜਾ ਪੈਸੇ ਹੈ ਜੀ, ਅਗਰਲੇ ਹੈਗੇ ਸੱਠ ਪੈਂਹਠ ਪੈਸੇ ਜੀ।
ਠੀਕ ਆ ਜੀ। ਤੇ ਠੀਕ ਹੈ ਜੀ, ਅਗਲੇ ਸੱਠ ਪੈਂਹਠ ਪੈਸੇ ਹੈਗੇ।
ਹਾਂਜੀ, ਟਰੈਕਟਰ ਇਹ ਵੀ ਰੀਜਨਲ ਹੈ ਜੀ ਸਾਰਾ ਜੀ, ਪਾਵਰ ਸਟੀਅਰਿੰਗ ਹੈ ਜੀ।
ਤੇ ਠੀਕ ਹੈ, ਪਾਵਰ ਸਟੀਅਰਿੰਗ ਜਾਣਾ ਬਾਈ ਜੀ। ਤੇ ਮਾਡਲ ਹੈਗਾ ਅੱਠ। ਤੇ ਡਿਮਾਂਡ ਬਾਈ ਜੀ ਇਹਦੀ?
ਡਿਮਾਂਡ ਇਹਦੀ ਤਿੰਨ ਲੱਖ ਦਸ ਹਜ਼ਾਰ ਰੁਪਈਆ ਜੀ।
ਠੀਕ ਆ ਜੀ। ਹੋ ਜਾਊਗਾ ਤਿੰਨ ਲੱਖ ਦਾ,
ਮੌਕੇ ਤੇ ਮੈਂ ਹੋ ਜਾਊਗਾ ਜੀ, ਹੋਰ ਵੀ ਹੋ ਜਾਊ ਵਿੱਚੋਂ ਮਾਨ ਤਾਨ।
ਹੋਰ ਵੀ ਮਾਨਤਾਨ ਹੋ ਜਾਊਗਾ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ ਸੱਠ ਪਚਵੰਜਾ।
ਸੱਠ ਪਚਵੰਜਾ।
ਸੁਪਰ ਮੈਕਸ ਵਾਲਾ। ਤੇ ਫਰੰਟ ਟਾਇਰ ਤਾਂ ਕਹਿ ਲਈਏ ਨਾ ਘਸੀ ਪਿਆ ਨਾ ਬਾਈ?
ਹਾਂਜੀ, ਫਰੰਟ ਟਾਇਰ ਤਾਂ ਬਸ ਤੀਹ ਕੁ ਪੈਸੇ ਆ, ਮਗਰਲੇ ਮੰਨ ਕੇ ਚੱਲੋ ਵੀ ਚਾਲੀ ਤੋਂ ਪੰਤਾਲੀ ਪੈਸੇ ਆ।
ਠੀਕ ਠੀਕ ਹੈ ਜੀ। ਠੀਕ ਹੈ, ਮਗਰ ਲੱਦੇ ਗਏ ਹੈਗੇ ਬਾਈ ਜੀ, ਐਂਪ ਪੰਪ ਲੱਗਿਆ ਹੋਇਆ ਹੈਗਾ।
ਹਾਂ, ਐਮ ਪੰਪ ਲੱਗੇ।
ਠੀਕ ਹੈ, ਪਾਵਰ ਸਟੀਅਰਿੰਗ ਆ, ਚੌਦਾਂ ਮਾਡਲ ਆ, ਫਰੰਟ ਵੇਟ ਵੀ ਲੱਗਿਆ ਹੋਇਆ ਬਾਈ ਜੀ।
ਹਾਂਜੀ ਹਾਂਜੀ।
ਠੀਕ ਹੈ, ਪੰਜਾਬ ਨੰਬਰ ਆ। ਤੇ ਡਿਮਾਂਡ ਬਾਈ ਜੀ ਇਹਦੀ?
ਡਿਮਾਂਡ ਇਹਦੀ ਹੈਗੀ ਹੈ ਜੀ ਚਾਰ ਲੱਖ ਤੇ ਪੈਂਤੀ ਹਜ਼ਾਰ, ਤੇ ਸਵਾ ਚਾਰ ਲੱਖ ਦਾ ਟਰੈਕਟਰ ਆਪਾਂ ਮੌਕੇ ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ ਬਾਈ, ਟਰੈਕਟਰ ਵੀ ਘੱਟ ਆ ਜਾਊਗਾ ਨਾ ਬਾਈ ਨਾਲ?
ਹਾਂਜੀ ਹਾਂਜੀ, ਨਾਲ ਸਾਈਡ ਗਏ।
ਸਾਈਡ ਗੇਅਰ ਚ ਆ ਗਿਆ। ਅੱਗੇ ਹੈਗਾ ਬਾਈ ਜੀ ਸੋਨਾਲੀਕਾ ਸੱਠ ਦਾ, ਤੇ ਮਾਡਲ ਬਾਈ ਜੀ?
ਦੋ ਹਜ਼ਾਰ ਅੱਠ ਹੈ ਜੀ।
Power steering, ਵੇਟ ਵਗੈਰਾ ਲੱਗੇ ਹੋਏ ਨੇ ਟਾਇਰਾਂ 'ਚ।
power steering ਹੈ ਜੀ। ਹਾਂਜੀ ਹਾਂਜੀ ਹਾਂਜੀ, ਬੇਡ ਬੂਟ ਲੱਗੇ ਆ।
ਤੇ ਟਾਇਰ ਬਾਈ ਜੀ?
ਟਾਇਰ ਮਗਰਲੇ ਹੈਗੇ ਪਝੱਤਰ ਤੋਂ ਅੱਸੀ ਪੈਸੇ, ਅਗਲੇ ਟਾਇਰ ਪੈਂਹਠ ਤੋਂ ਸੱਤਰ ਪੈਸੇ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਡਿਮਾਂਡ ਜੀ?
ਡਿਮਾਂਡ ਇਹਦੀ ਹੈਗੀ ਤਿੰਨ ਲੱਖ ਤੇ ਪੰਦਰਾਂ ਹਜ਼ਾਰ, ਤਿੰਨ ਲੱਖ ਦਾ ਟਰੈਕਟਰ ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਬਾਈ ਜੀ?
ਮੋਬਾਈਲ ਨੰਬਰ ਮੇਰਾ ਅਠਾਨਵੇਂ ਪੰਜ ਤਰਵੰਜਾ ਤਿਹੱਤਰ ਇੱਕ ਛਪੰਜਾ ਜੀ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠਾਨਵੇਂ ਪੰਜ ਤਰਵੰਜਾ ਤਿਹੱਤਰ ਇੱਕ ਛਪੰਜਾ।
ਠੀਕ ਆ ਬਾਈ ਜੀ। ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ।
ਓਕੇ ਜੀ, ਧੰਨਵਾਦ ਜੀ ਤੁਹਾਡਾ।
ਤੇ ਲਓ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।